ਅੱਤ ਦੀ ਗਰਮੀ ਹੈ ਤੇ ਲੋਕਾਂ ਦਾ ਬੁਰਾ ਹਾਲ ਹੈ ਤੇ ਸਬਜ਼ੀ ਕਾਸ਼ਤ ਵੀ ਮਾਰ ਝੱਲ ਰਹੇ ਨੇ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਹੈ। ਇਸ ਵੇਲੇ ਪੰਜਾਬ ਦੀ ਗੱਲ ਕਰੀਏ ਤਾਂ ਟੈਂਪਰੇਚਰ ਪੰਤਾਲੀ ਡਿਗਰੀ ਦੇ ਕਰੀਬ ਹੈ। ਲਗਾਤਾਰ ਜਿੱਥੇ ਤੇਜ਼ ਹਵਾਵਾਂ ਵੀ ਚੱਲ ਰਹੀਆਂ ਨੇ ਅਤੇ ਸੂਰਜ ਵੀ ਪੂਰੇ ਸਿਖਰਾਂ ਤੇ ਖਿੜਿਆ ਹੋਇਆ ਹੈ, ਜਿਸ ਕਾਰਨ ਲੋਕਾਂ ਨੂੰ ਆਵਾਜਾਈ ਦੇ ਵਿੱਚ ਜਾਂ ਕੰਮਕਾਰਾਂ ਦੇ ਵਿੱਚ ਦਿੱਕਤ ਆ ਰਹੀ ਹੈ। ਤਾਂ ਜਿਸ ਦੇ ਨਾਲ ਹੀ ਦੇਖਿਆ ਗਿਆ ਕਿ ਜਿਨ੍ਹਾਂ ਲੋਕਾਂ ਵੱਲੋਂ ਟਮਾਟਰ ਦੀ ਕਾਸ਼ਤ ਕੀਤੀ ਗਈ ਸੀ, ਉਹਨਾਂ ਨੂੰ ਵੀ ਕਾਫੀ ਨੁਕਸਾਨ ਹੋ ਰਿਹਾ, ਕਿਉਂਕਿ ਗਰਮੀ ਜ਼ਿਆਦਾ ਹੋਣ ਦੇ ਕਾਰਨ ਟਮਾਟਰ ਜਿਹੜੇ ਚੰਗੀ ਤਰ੍ਹਾਂ ਨਹੀਂ ਵਿਕ ਰਹੇ ਅਤੇ ਕਾਫੀ ਉਹਨਾਂ ਦਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਉਹਨਾਂ ਵੱਲੋਂ ਲੱਖਾਂ ਰੁਪਈਆਂ ਦੇ ਠੇਕਾ ਦੇ ਕੇ ਜ਼ਮੀਨਾਂ ਲਾਈਆਂ ਗਈਆਂ ਸਨ। ਪਹਿਲਾਂ ਗੋਭੀ ਦੀ ਕਾਸ਼ਤ ਕੀਤੀ ਗਈ ਸੀ, ਉਹ ਵੀ ਅ, ਸਿਰੇ ਨਹੀਂ ਚੜੀ। ਉਸ ਤੋਂ ਬਾਅਦ ਹੁਣ ਟਮਾਟਰਾਂ ਤੇ ਜਿਹੜੀ ਮਾਰ ਪਈ ਹੈ, ਉਸ ਕਾਰਨ ਕਾਫੀ ਨੁਕਸਾਨ ਹੋ ਰਿਹਾ। ਤੁਸੀਂ ਵੀ ਸੁਣੋ ਇਸ ਮੌਕੇ ਕੀ ਕਹਿੰਦੇ ਨੇ ਉਹ ਕਿਸਾਨ ਜੋ ਠੇਕੇ ਤੇ ਪੈਲੀ ਲੈ ਕੇ ਟਮਾਟਰ ਅਤੇ ਗੋਭੀ ਦੀ ਕਾਸ਼ਤ ਕਰਦੇ ਆ, ਕਿੰਨੀਆਂ ਕੁ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਉਹਨਾਂ ਨੂੰ।
ਰਣਜੀਤ ਕੌਰ ਹੈ ਜੀ, ਪਿੰਡ ਬੇਗੂ ਵਾਲਾ ਜੀ ਸਾਡਾ। ਅਸੀਂ ਵੀ ਜੀ ਖੇਤੀਬਾੜੀ ਕਰਦੇ ਆਂ। ਆ ਸਾਡੇ ਨਾਲ ਹੀ ਹੈ ਜੀ, ਇੱਧਰਲੇ ਪਾਸੇ ਤਿੰਨ ਕਿੱਲੇ ਸਾਡੇ ਵੀ ਸੀਗੇ ਜੀ ਟਮਾਟਰ, ਤੇ ਇਹ ਵੀ ਸਾਡੇ ਐਂ ਗਰਮੀ ਦੇ ਕਰਕੇ ਹੀ ਫਸਲ ਸਾਡੀ ਬਹੁਤ ਜ਼ਿਆਦਾ ਖਰਾਬ ਹੋਈ ਹੈ। ਸਾਨੂੰ ਕੋਈ ਮੁਨਾਫਾ ਨਹੀਂ ਹੋਇਆ ਹੈਗਾ ਇਹਦੇ 'ਚ, ਨਾ ਸਾਨੂੰ ਗੋਭੀ ਦਾ ਸਾਨੂੰ ਕੋਈ ਰੁਪਈਆ ਵੀ ਇੱਕ ਬਚਿਆ, ਨਾ ਵੀ ਕੀ ਨਹੀਂ ਸਾਡੀ ਗੋਭੀ ਵਿੱਚ ਹੀ ਵਾਹੀ ਹੈ ਜੀ ਅਸੀਂ। ਸਾਨੂੰ ਗਰਮੀ ਦੇ ਵਿੱਚ ਤਾਂ ਹੀ ਕੰਮ ਕਰਨਾ ਪੈਂਦਾ ਨਾ, ਕਿਉਂਕਿ ਜੇ ਅਸੀਂ ਕੰਮ ਕਰਾਂਗੇ ਤਾਂ ਫੇਰ ਹੀ ਸਾਨੂੰ ਅੱਗੇ ਕੋਈ ਮੁਨਾਫਾ ਮਿਲੂਗਾ। ਜੇ ਅਸੀਂ ਕੰਮ ਨਾ ਕਰਾਂਗੇ ਤਾਂ ਫਿਰ ਸਾਨੂੰ ਕੀ ਮੁਨਾਫਾ ਮਿਲੂਗਾ?
ਇੰਨੀ ਗਰਮੀ ਦੇ ਵਿੱਚ ਤੁਸੀਂ ਜਿਵੇਂ ਦੱਸਿਆ ਕੰਮ ਕਰਨਾ ਪੈਂਦਾ ਹੈ, ਪਰ ਤੁਹਾਨੂੰ ਕੀ ਹੌਸਲਾ ਚਾਹੀਦਾ ਜਿਹੜਾ ਹੋਰ ਹੌਸਲਾ ਮਿਲ ਜੇ ਤੁਹਾਨੂੰ?
ਸਾਨੂੰ ਮਜ- ਸਾਨੂੰ ਇਹ ਹੌਸਲਾ ਹੁੰਦਾ ਵੀ ਚਲੋ ਸਾਡੀ ਅਗਲੀ ਫਸਲ ਸਾਨੂੰ ਕੁਛ ਦੇਊਗੀ।
ਹੂੰ।
ਸਾਨੂੰ ਇਹੀ ਹੌਸਲਾ ਹੁੰਦਾ ਜੀ, ਕਿਉਂਕਿ ਇਹ ਫਸਲ ਸਾਨੂੰ ਘਾਟਾ ਵਿਖਾ ਗਈ, ਚਲੋ ਅਗਲੀ ਫਸਲ ਸਾਨੂੰ ਮੁਨਾਫਾ ਦੇਵੇ।
ਸਰਕਾਰਾਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਹੌਸਲਾ ਦੇ ਸਕਦਾ ਕੋਈ?
ਉਹ ਤਾਂ ਹੁਣ ਜੀ ਸਰਕਾਰਾਂ ਦੇਣ ਤਾਂ ਠੀਕ ਹੈ, ਉਹਨਾਂ ਦਾ ਧੰਨਵਾਦ ਬਹੁਤ ਜ਼ਿਆਦਾ ਹੈ। ਗਰੀਬਾਂ ਨੂੰ ਕੋਈ ਮੁਨਾਫਾ ਸਾਨੂੰ ਗਾਂਹ ਦੀ ਗਾਂਹ ਕੋਈ ਕੁਛ ਦੇਣ ਸਾਨੂੰ ਮਦਦ ਗਰੀਬਾਂ ਨੂੰ, ਕੋਈ ਰਿਆਂ ਸਪਰੇਆਂ ਹੀ ਸਸਤੀਆਂ ਕਰ ਦੇਣ, ਜਿਹੜੀ ਸਬਜ਼ੀ ਹੈ ਉਹੋ ਹੀ ਸਾਡੀ ਮਹਿੰਗੀ ਚੱਕ ਲੈਣ, ਵੇਚ ਦੇਣ ਉਹੀ, ਤਾਂ ਤਾਂ ਵੀ ਸਾਨੂੰ ਮੁਨਾਫਾ ਹੋ ਜੇ, ਤਾਂ ਤਾਂ ਵੀ ਸਾਨੂੰ ਹੌਸਲਾ ਹੋ ਸਕਦਾ ਜੀ।
ਫਿਰ ਤਾਂ ਜਾਣੀ ਕਿ ਗਰਮੀ ਗੁਰਮੀ ਭੁੱਲ ਜਾਓਗੇ ਸਾਰਾ ਕੁਝ।
ਹਾਂਜੀ, ਫੇਰ ਨਹੀਂ ਗਰਮੀ ਸਾਨੂੰ ਲੱਗਦੀ। ਹੁਣ ਅਸੀਂ ਤਾਂ ਸਹਿਣ ਹੋਈ ਪਈ ਹੈ ਸਾਨੂੰ ਜੀ ਗਰਮੀ, ਹੁਣ ਕੰਮ ਕਰ ਕਰ ਕਰਕੇ ਅਸੀਂ ਉਵੇਂ ਗਿੱਝੇ ਪਏ ਹਾਂ ਜੀ। ਕਰਨਾ ਪੈਂਦਾ ਜੀ ਸਾਨੂੰ ਕੰਮ ਗਰਮੀ ਦੇ ਵਿੱਚ। ਹਾਂ, ਹੁਣ ਸਾਨੂੰ ਝੋਨੇ ਵੀ ਲਾਉਣੇ ਪੈਣੇ ਹੈ, ਫਿਰ ਝੋਨਾ ਹੁਣ ਪਾਲਣਾ ਵੀ ਹੈ, ਝੋਨੇ ਵੱਢ ਕੇ ਫਿਰ ਬਾਅਦ 'ਚ ਗੋਭੀ ਵੀ ਲਾਉਣੀ ਹੈ, ਉਹ ਵੀ ਅਸੀਂ ਗਰਮੀ 'ਚ ਹੀ ਕੰਮ ਕਰਨਾ ਜੀ। ਕੰਮ ਤਾਂ ਸਾਨੂੰ ਕਰਨਾ ਹੀ ਪੈਣਾ ਜੀ ਗਰਮੀ ਦੇ ਵਿੱਚ, ਕਿਉਂਕਿ ਸਾਡੇ ਬੱਚੇ ਆ, ਉਹ ਵੀ ਪੜ੍ਹਾਈ ਲਿਖਾਈ ਕਰਕੇ ਉਹ ਵੀ ਘਰੇ ਹੀ ਹੈ, ਉਹ ਵੀ ਕੋਈ ਨੌਕਰੀ ਨਾਕਰੀ ਉਹਨਾਂ ਨੂੰ ਨਹੀਂ ਮਿਲੀ ਗੀ। ਉਹ ਵੀ ਸਾਡੇ ਨਾਲ ਹੀ ਕੰਮ ਕਰਦੇ ਆ ਜੀ ਸਾਡੇ ਬੱਚੇ ਵੀ, ਠੇਕਿਆਂ 'ਤੇ ਪੈਲੀਆਂ ਲੈ ਲੈ ਕੇ ਤੇ ਵਾਹੀ ਵਾਲੇ ਪਾਸੇ। ਚਲੋ ਹੁਣ ਕੰਮ ਤਾਂ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ ਬਾਈ ਜੀ।
ਜੀ।
ਮਜਬੂਰੀ ਜ਼ਿਆਦੇ।
ਮਜਬੂਰੀ ਹੈ ਜੀ ਇੱਕ, ਹੁਣ ਕੰਮ ਕਰਨਾ ਪੈਂਦਾ, ਨਾ ਕਰਦੇ ਫਿਰ ਖਾਵਾਂਗੇ ਕਿੱਥੋਂ ਜੀ।
ਅਹ ਜਿਵੇਂ ਹੁਣ ਬਾਈ ਜੀ ਤੁਸੀਂ ਟਮਾਟਰਾਂ ਦੀ ਖੇਤੀ ਕਰਦੇ ਆ, ਤੇ ਇਸ ਗਰਮੀ ਦੇ ਨਾਲ ਟਮਾਟਰਾਂ ਦੀ ਖੇਤੀ ਦਾ ਵੀ ਨੁਕਸਾਨ ਹੋਇਆ ਜਾਂ ਨਹੀਂ ਕੋਈ?
ਹਾਂਜੀ। ਟਮਾਟਰ ਬਹੁਤ ਨੁਕਸਾਨ ਹੋਇਆ, ਦਿਸੀ ਜਾਂਦਾ ਜੀ, ਤੁਹਾਡੇ ਸਾਹਮਣੇ ਹੈ ਜੀ। ਨੁਕਸਾਨ ਤਾਂ ਬਾਹਲਾ ਹੋਇਆ ਜੀ, ਹੱਦੋਂ ਵੱਧ ਹੀ ਹੋਇਆ ਜੀ ਨੁਕਸਾਨ ਤਾਂ ਟਮਾਟਰਾਂ ਦੀ ਖੇਤੀ ਦਾ।
ਹੂੰ ਹੂੰ
ਮੁਨਾਫਾ ਤਾਂ ਨਹੀਂ ਹੋਇਆ ਜੀ ਸਾਨੂੰ ਕੋਈ ਐਤਕੀ,
ਹੂੰ
ਨਾ ਗੋਭੀ ਦਾ ਤੇ ਨਾ।
ਕਿਉਂ ਨਾ ਗੋਭੀ ਹੋਈ ਜੀ। ਪਹਿਲਾਂ ਗੋਭੀ ਲਾਈ ਸੀ, ਗੋਭੀ ਵਿੱਚ ਵਾਹੀ ਸਾਰੀ, ਅਤੇ ਹੁਣ ਟਮਾਟਰ ਲਾਇਆ ਜੀ, ਹੁਣ ਟਮਾਟਰ ਵੀ ਤੁਹਾਨੂੰ ਦਿਸੀ ਜਾਂਦਾ ਜੀ, ਬਸ ਵਿੱਚੇ ਵਾਲਾ ਕੰਮ ਹੈ ਜੀ ਇਹਦਾ ਵੀ।
ਹੂੰ ਤੁਹਾਨੂੰ ਹੌਸਲਾ ਕਿਵੇਂ ਮਿਲੂਗਾ ਫਿਰ, ਕੀ ਤੁਸੀਂ ਮੰਗ ਕਰਦੇ ਹੋ?
ਬਸ ਹੌਸਲਾ ਕਾਹਦਾ ਜੀ, ਕੋਈ ਸਰਕਾਰ ਕੋਈ ਸਾਨੂੰ ਮਦਦ ਮੁਦਦ ਦੇਵੇ ਮਾੜੀ ਮੋਟੀ, ਕੋਈ ਮੁਆਵਜ਼ਾ ਮੁਆਵਜ਼ਾ ਦੇਵੇ ਜੀ ਇਹਦਾ, ਤਾਂ ਕੋਈ ਰਾਹਤ ਹੋ ਜੂ, ਕੋਈ ਥੋੜ੍ਹਾ ਬਹੁਤਾ ਸਾਨੂੰ ਮਦਦ ਹੋ ਜੂ, ਕੋਈ ਰੇਹ ਸਪਰੇਅ ਦਾ ਕੋਈ ਕਟੌਤੀ ਹੋਵੇ, ਰੇਹ ਦੀ ਸਪਰੇਅ ਦੀ ਕੋਈ ਸਸਤਾ ਸਾਨੂੰ ਮਿਲੇ
ਹੂੰ।
ਸਪਰੇਅ ਬਹੁਤ ਮਹਿੰਗੀ ਹੈ, ਕੀ ਕਰੀਏ।
ਜੀ, ਤਾਂ ਇਹਦੇ ਨਾਲ ਇੰਨੇ ਨਾਲ ਹੀ ਚਲੋ ਸਾਨੂੰ ਕੋਈ ਨਾਲ ਹੱਥਾ ਮਿਲ ਜੂਗਾ ਜੀ।